ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Sada Punjab Canada TV। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬ੍ਰਹਮਪੁਰੇ ਦੀਆਂ, ਉਸ ਨੌਜਵਾਨ ਦੀਆਂ ਗੱਡੀ ਦੀਆਂ, ਜਿਹਨੇ ਕਿ ਇੱਕ ਵੱਖਰਾ ਜੁਗਾੜ ਲਾ ਕੇ ਗੱਡੀ ਤਿਆਰ ਕੀਤੀ ਆ, ਜਿਸ ਤੇ ਸਾਡਾ ਪੁਰਾਣਾ ਸੱਭਿਆਚਾਰਕ ਜਿਹੜਾ ਪੂਰਾ ਪੰਜਾਬ ਜਿਹੜਾ ਉਹ ਸਾਂਭੀ ਫਿਰ ਰਿਹਾ ਅਤੇ ਪੰਜਾਬੀ ਮਾਂ ਬੋਲੀ ਨੂੰ ਜਿਹੜਾ ਕਿ ਦਰਸਾਇਆ ਗਿਆ ਵਾ। ਤੁਸੀਂ ਤਸਵੀਰਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦੀਆਂ ਤੁਹਾਨੂੰ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਚਰਖਾ, ਜਿਹੜਾ ਕਿ ਸਾਡਾ ਪੰਜਾਬੀ ਦਾ ਵਿਰਾਸਤ ਜਿਹੜੀ ਕਿ ਅੱਜ ਕੱਲ੍ਹ ਅਲੋਪ ਹੁੰਦੀ ਜਾਂਦੀ ਆ, ਉਹ ਵੀ ਦਿਖਾਇਆ ਗਿਆ ਵਾ। ਤੇ ਨਾਲ ਹੀ ਜਿਹੜਾ ਕਿ ਇੱਕ ਆਟਾ ਪੀਸਣ ਵਾਲੀ ਚੱਕੀ, ਜਿਹੜੀ ਅੱਜ ਕੱਲ੍ਹ ਇਲੈਕਟ੍ਰੋਨਿਕ ਚੱਕੀ ਆ ਗਈ ਆ ਇਸ ਜਗ੍ਹਾ ਤੇ। ਤੇ ਨਾਲ ਇੱਕ ਬਾਕਸ ਤਿਆਰ ਕੀਤਾ ਗਿਆ ਸ਼ੌਂਕੀ ਜੱਟ, ਜਿਹੜਾ ਕਿ ਬਹੁਤ ਖਿੱਚ ਦਾ ਕੇਂਦਰ ਵੀ ਆ। ਇੱਕ ਜਿਹੜਾ ਸਾਈਕਲ ਤੁਸੀਂ ਦੇਖ ਸਕਦੇ ਹੋ, ਇਹ ਸਾਈਕਲ ਕਿਤੇ ਵਕਤ ਦੋਧੀਆਂ ਦੀ ਸ਼ਿੰਗਾਰ ਹੁੰਦੀ ਸੀ, ਦੋਧੀਆਂ ਦਾ ਸਾਧਨ ਹੁੰਦਾ ਸੀ। ਵੱਡੇ ਵੱਡੇ ਡੋਣੇ ਇਸ ਤੇ ਰੱਖ ਕੇ ਉੱਤੇ ਜਿਹੜਾ ਕਿ ਦੋਵਾਂ ਸਾਈਡਾਂ ਦੇ ਇੱਕ ਜਿਹੜਾ ਵੱਡਾ ਹੈਂਡਲ ਤੇ ਜਿਹੜਾ ਕੀ ਆ ਪਿੱਛੇ ਸਟੈਂਡ ਤੇ ਜਿਹੜਾ ਕੀ ਰੱਖਿਆ ਜਾਂਦਾ ਸੀ ਅਤੇ ਇਹ ਅੱਜ ਕੱਲ੍ਹ ਅਲੋਪ ਹੁੰਦੇ ਜਾਂਦੇ ਨੇ। ਇਹਨਾਂ ਦੋਧੀਆਂ ਦੇ ਜਿਹੜੇ ਸਾਈਕਲ ਅੱਜ ਕੱਲ੍ਹ ਮੋਟਰਸਾਈਕਲ, ਵੱਡੀਆਂ ਵੱਡੀਆਂ ਗੱਡੀਆਂ ਨੇ ਲੈ ਲਏ ਨੇ। ਉਸ ਨੌਜਵਾਨ ਨਾਲ ਵੀ ਗੱਲਬਾਤ ਕਰਾਵਾਂਗੇ, ਜਿਹੜੇ ਨੌਜਵਾਨ ਨੇ ਇਹ ਪੰਜਾਬੀ ਸੱਭਿਆਚਾਰਕ ਨੂੰ, ਪੰਜਾਬੀ ਵਿਰਸੇ ਨੂੰ ਜਿਹੜਾ ਕਿ ਸਾਂਭਿਆ ਹੋਇਆ। ਪਵਨ ਜੀ ਸਾਡੇ ਨਾਲ ਗੱਲਬਾਤ ਕਰਾਂਗੇ। ਪਵਨ ਜੀ, ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਹੋ ਤੁਸੀਂ, ਕਿਉਂਕਿ ਜਿੱਥੇ ਅੱਜ ਕੱਲ੍ਹ ਲੋਕ ਭੁੱਲਦੇ ਜਾਂਦੇ ਨੇ ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਸੱਭਿਆਚਾਰਕ ਨੂੰ, ਉਹ ਤੁਸੀਂ ਆਪਣੀ ਰੇਹੜੀ ਉੱਤੇ ਪੂਰਾ ਪੰਜਾਬ ਹੀ ਵਸਾ ਲਿਆ ਅਤੇ ਪੰਜਾਬੀ ਵਿਰਸਾ ਸਾਂਭਿਆ। ਮਨ 'ਚ ਵਿਚਾਰ ਕਿਸ ਤਰ੍ਹਾਂ ਆਇਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਪਹਿਲਾਂ ਤਾਂ ਮੈਂ ਧੰਨਵਾਦ ਤੁਹਾਡਾ ਵੀਰ ਜੀ, ਬਹੁਤ ਬਹੁਤ ਧੰਨਵਾਦ ਕਰਦਾ ਜੋ ਕੀਮਤੀ ਟਾਈਮ ਕੱਢ ਕੇ ਸਾਡੇ ਗ੍ਰਹਿ ਵਿਖੇ ਪਹੁੰਚੇ ਹੋ, ਜੀ ਆਇਆਂ ਨੂੰ। ਇਹ ਮਨ 'ਚ ਭਾਜੀ ਸ਼ੌਂਕ ਹੀ, ਆਪਾਂ ਪੰਜਾਬ ਦੀ ਧਰਤੀ ਤੇ ਜੰਮਪਲ ਹਾਂ। ਇਹ ਜੋ ਵੀ ਚੀਜ਼ਾਂ ਆਪਾਂ ਲਾਈਆਂ ਭਾਜੀ, ਪੰਜਾਬ ਪੁਰਾਣਾ ਪਿਛੋਕੜ ਆ, ਇਹਨੂੰ ਲੋਕ ਭੁੱਲ ਚੁੱਕੇ ਭਾਜੀ।
ਤੇ ਮੈਨੂੰ ਇਹ ਦੱਸੋ ਵੀ ਦਰਸ਼ਕਾਂ ਨੂੰ ਆਹ ਗੱਲ ਸਾਂਝੀ ਕਰਦੇ ਹੋ ਕੱਲੀ ਕੱਲੀ, ਅੱਜ ਜੇ ਤੁਸੀਂ ਪੰਜਾਬੀ ਵਿਰਸਾ ਆਪਣੀ ਰੇਹੜੀ ਤੇ ਦਿਖਾਇਆ ਗਿਆ, ਉਹ ਸਾਰੀ ਸ਼ੁਰੂਆਤ ਕਰਦੇ ਹੋ, ਕੀ ਕੀ ਲਗਾਇਆ ਗਿਆ ਵਾ। ਸਭ ਤੋਂ ਪਹਿਲਾਂ ਕਿਸਾਨੀ ਝੰਡੇ ਦੀ ਗੱਲ ਕਰੀਏ, ਕਿਸਾਨੀ ਝੰਡਾ ਜਿਹੜੀ ਆ ਤੁਸੀਂ ਦੇਖ ਸਕਦੇ ਹੋ, ਇਸ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਆ ਇਸ ਵੱਲੋਂ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੁਸੀਂ ਦੇਖ ਸਕਦੇ ਹੋ, ਨੋ ਫਾਰਮਰ ਨੋ ਫੂਡ। ਕਿਸਾਨੀ ਝੰਡੇ ਦਾ ਜਿਹੜੀ ਕਿ ਸ਼ੁਰੂਆਤ ਕੀਤੀ ਗਈ ਆਪਣੀ ਗੱਡੀ ਤੋਂ, ਨਾਲ ਹੀ ਜਿਹੜਾ ਕਿ ਪੰਜਾਬ ਦਾ ਨਕਸ਼ਾ ਵੀ ਤਿਆਰ ਕੀਤਾ ਗਿਆ ਵਾ ਅਤੇ ਪੰਜਾਬ ਲਿਖਿਆ ਵਾ। ਇਹ ਕਿਸ ਤਰ੍ਹਾਂ ਮਨ ਚ ਵਿਚਾਰ ਆ? ਤੁਸੀਂ ਕਿਸਾਨ ਜੋ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਆਪਾਂ ਭਾਜੀ ਕਿਸਾਨ ਹਾਂ ਜੀ, ਕਿਸਾਨਾਂ ਵੀਰਾਂ ਨੂੰ ਪਿਆਰ ਕਰਦੇ ਹਾਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਉਂਕਿ ਕਿਸਾਨਾਂ ਵੀਰਾਂ ਸਿਰ ਤੇ ਆਪਾਂ ਤੁਰੇ ਫਿਰਦੇ ਹਾਂ ਭਾਜੀ। ਕਿਸਾਨ ਸਹਿਯੋਗ ਹਰ ਗੱਲ ਦੇ ਵਿੱਚ ਦਿੰਦੇ ਭਾਜੀ। ਜਿੱਦਾਂ ਪੰਜਾਬ ਦਾ ਨਕਸ਼ਾ ਹੋਇਆ, ਆਪਾਂ ਪੰਜਾਬ ਦੀ ਧਰਤੀ ਤੇ ਜੰਮਪਲ ਹਾਂ। ਉਹ ਖੂਹੀ ਦਾ ਡਿਜ਼ਾਈਨ ਭਾਜੀ, ਕਿੱਦਾਂ ਪਹਿਲਾਂ ਪੁਰਾਣੀਆਂ ਖੂਹੀਆਂ ਹੁੰਦੀਆਂ ਸੀ, ਤੁਹਾਨੂੰ ਪਤਾ। ਹੁਣ ਚਲੋ ਖੂਹੀ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਅਲੋਪ ਹੋ ਚੁੱਕੀਆਂ ਭਾਜੀ।
ਅੱਜ ਕੱਲ੍ਹ ਲੱਗਦਾ ਨਹੀਂ ਖੂਹੀਆਂ ਦੀ ਜਗ੍ਹਾ ਤੇ ਫਰਿੱਜਾਂ ਆ ਗਈਆਂ ਨੇ, ਸਮਰਸੀਬਲ ਪੰਪ ਆ ਗਏ ਨੇ, ਜ਼ਮਾਨਾ ਐਡਵਾਂਸ ਹੋ ਗਿਆ। ਜੋ ਖੂਹ ਦਾ ਪਾਣੀ ਪੀ ਕੇ ਮਨ ਨੂੰ ਤ੍ਰਿਪਤੀ ਮਿਲਦੀ ਸੀ, ਅੱਜ ਕੱਲ੍ਹ ਫਰਿੱਜਾਂ ਦਾ ਪਾਣੀ ਜਾਂ ਸਮਰਸੀਬਲ ਪਾਣੀ ਪੀ ਕੇ ਵੀ ਨਹੀਂ ਮਿਲਦੀ।
ਬਿਲਕੁਲ ਸਹੀ ਗੱਲ ਭਾਜੀ, ਖੂਹਾਂ ਦਾ ਪਾਣੀ ਪੀਂਦੇ ਹੁੰਦੇ ਉਦੋਂ ਸਮਾਂ ਵੀ ਸਹੀ, ਲੋਕਾਂ ਦਾ ਇਕੱਠ ਵੀ ਹੁੰਦਾ ਸੀ। ਹੁਣ ਭਾਜੀ ਇਕੱਠ ਵੀ ਨਹੀਂ ਹੈਗਾ, ਇਹ ਚੀਜ਼ਾਂ ਵੀ ਅਲੋਪ ਹੋ ਗਈਆਂ ਭਾਜੀ। ਹੁਣ ਸਬਮਰਸੀਬਲ ਬੋਰ ਆ ਗਏ ਆ, ਫਿਲਟਰ ਆ ਗਏ ਆ, ਪੁਰਾਣਾ ਵਿਰਾਸਤ ਜਾਣੀ ਕਿ ਸਭ ਭੁੱਲ ਚੁੱਕੇ ਲੋਕ ਭਾਜੀ।
ਹੋਰ ਕੀ ਕੀ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਅਸੀਂ ਦੇਖਿਆ ਚਰਖਾ ਲਗਾਇਆ ਗਿਆ ਵਾ ਤੇ ਨਾਲ ਇਹ ਕੀ ਲਗਾਇਆ ਗਿਆ ਤੇ ਇੱਕ ਜਿਹੜੀ ਪੁਰਾਣੀ ਚੱਕੀ ਲਗਾਈ ਗਈ ਹੈ।
ਇਹ ਭਾਜੀ ਚਰਖਾ ਵਾ, ਚਰਖੇ ਦਾ ਡਿਜ਼ਾਈਨ ਭਾਜੀ ਆਹ ਆ।
ਜੋ ਸਵਾਣੀਆਂ ਆਪਣੀਆਂ ਭਾਜੀ ਪਹਿਲਾਂ ਚਰਖਾ ਕੱਤਦੀਆਂ ਹੁੰਦੀਆਂ ਸੀ। ਆਹ ਭਾਜੀ ਸ਼ੌਂਕ ਨਾਲ ਸਜਾਵਟ ਉੱਦਾਂ ਲਾਈ ਆ। ਆਹ ਪੁਰਾਣੀ ਚੱਕੀ ਹੁੰਦੀ ਸੀ ਭਾਜੀ, ਜਦੋਂ ਪਹਿਲਾਂ ਆਪਣੇ ਭਾਜੀ ਹੁਣੀ ਕੋਈ ਪੁਰਾਣੇ ਬਜ਼ੁਰਗ ਇਹਨੂੰ ਹੱਥ ਨਾਲ ਗੇੜਦੇ ਹੁੰਦੇ ਸੀ, ਹੁਣ ਦੀ ਚੱਕੀ 'ਚ ਤੇ ਉਹ ਚੱਕੀ 'ਚ ਭਾਜੀ ਬਹੁਤ ਅੰਤਰ ਆ।
ਅਸੀਂ ਦੇਖਿਆ ਪੁਰਾਣੀ ਚੱਕੀਆਂ ਜਦੋਂ ਸਵਾਣੀਆਂ ਹੱਥ ਨਾਲ ਕਰਦੀਆਂ ਸੀ ਤੇ ਉਹਨਾਂ ਦੀਆਂ ਸਿਹਤਾਂ ਬਹੁਤ ਵਧੀਆ ਸੀ, ਕਿਉਂਕਿ ਬੜਾ ਜ਼ੋਰ ਲੱਗਦਾ ਸੀ ਤੇ ਕਹਿੰਦੇ ਉਹ ਆਟਾ ਬੜਾ ਵਧੀਆ ਸੀ, ਉਹ ਆਟਾ ਖਾਣ ਦੇ ਨਾਲ ਕਦੀ ਬਿਮਾਰ ਨਹੀਂ ਸੀ ਹੁੰਦਾ। ਅੱਜ ਕੱਲ੍ਹ ਅਸੀਂ ਦੇਖਿਆ ਅੱਜ ਕੱਲ੍ਹ ਤੇ ਜਿਹੜੀਆਂ ਚੱਕੀਆਂ ਵੱਡੀਆਂ ਬਣ ਗਈਆਂ, ਇਲੈਕਟ੍ਰੋਨਿਕ ਚੱਕੀਆਂ ਲੱਗ ਗਈਆਂ ਨੇ, ਉਹ ਆਟਾ ਵੀ ਕਿਤੇ ਮਾੜਾ ਵਾ ਤੇ ਸਿਹਤ ਜਿਹੜੀ ਆ ਪੱਖੋਂ ਜਿਹੜੇ ਕਮਜ਼ੋਰ ਲੋਕ ਨੇ।
ਬਿਲਕੁਲ ਸਹੀ ਗੱਲ ਭਾਜੀ, ਉਦੋਂ ਸਵਾਣੀਆਂ ਚੰਗੀਆਂ ਹੁੰਦੀਆਂ, ਪੁਰਾਣੀਆਂ ਖੁਰਾਕ ਵੀ ਖੁੱਲ੍ਹੀ ਹੁੰਦੀ ਸੀ, ਉਹ ਇਹ ਉਦੋਂ ਹੱਥ ਨਾਲ ਕੰਮ ਕਰਦੀਆਂ ਹੁੰਦੀਆਂ। ਹੁਣ ਕਿਸੇ ਨੂੰ ਮਾੜਾ ਜਿਹਾ ਭਾਜੀ ਕਹਿ ਦਿਓ ਕੰਮ ਕਰਨਾ, ਅਗਲੇ ਨੂੰ ਉਦੋਂ ਬੁਖਾਰ ਚੜ੍ਹ ਜਾਂਦਾ ਭਾਜੀ, ਕੰਮ ਕਰਕੇ ਕੋਈ ਰਾਜੀ ਨਹੀਂ ਹੈਗਾ।
ਤੇ ਮੈਨੂੰ ਦੱਸੋ, ਅਸੀਂ ਹੋਰ ਵੀ ਤੁਹਾਡੀ ਰੇਹੜੀ ਤੇ ਅਸੀਂ ਦੇਖਦੇ ਹਾਂ ਵੀ ਪੰਜਾਬੀ ਵਿਰਸਾ, ਕੱਲੀ ਕੱਲੀ ਗੱਲ ਤੁਹਾਨੂੰ ਦਰਸ਼ਕਾਂ ਨੂੰ ਸਾਂਝੀ ਕਰਾਂਗੇ। ਪਵਨ ਦੀ ਜਿਹੜੀ ਕਿ ਇਹ ਰੇਹੜੀ ਜਿਹੜੀ ਲਗਾਈ ਗਈ ਆ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਪੰਜਾਬ ਦਾ ਵਿਰਸਾ, ਪੰਜਾਬੀ ਵਿਰਸਾ ਤੇ ਨਾਲ ਹੀ ਫੱਟੀ ਜਿਹੜੀ ਲਗਾਈ ਗਈ ਆ। ਮੈਨੂੰ ਇਹ ਦੱਸੋ ਵੀ ਇਹ ਮਾਤਾ ਜਿਹੜੀ ਆ ਨਲਕਾ ਗੇੜ ਰਹੀ ਆ, ਕੱਚੇ ਘਰ ਸੀ, ਅੱਜ ਕੱਲ੍ਹ ਇਹ ਨਲਕੇ ਅਲੋਪ ਹੋ ਗਏ ਨੇ, ਕੱਚੇ ਘਰ ਅਲੋਪ ਹੋ ਗਏ ਨੇ।
ਬਿਲਕੁਲ ਸਹੀ ਗੱਲ ਭਾਜੀ, ਪਹਿਲਾਂ ਜਿੱਦਾਂ ਕੱਚੇ ਘਰ ਹੁੰਦੇ ਸੀ, ਮਾਤਾ ਨਲਕਾ ਨਾਲ ਭਾਜੀ ਗੇੜ ਰਹੀ ਆ, ਹੁਣ ਨਲਕੇ ਵੀ ਲੋਪ ਹੋ ਗਏ ਭਾਜੀ, ਕੱਚੇ ਘਰ ਵੀ ਲੋਪ ਹੋ ਚੁੱਕੇ ਆ।
ਤੇ ਮੈਨੂੰ ਇਸ ਤੋਂ ਅਗਲੇ ਬੰਨੇ ਅਸੀਂ ਦੇਖਿਆ ਵੀ ਇੱਕ ਜਿਹੜਾ ਕੱਚਾ ਘਰ ਆ, ਕੰਧ ਆ ਜਿਹੜੀਆਂ ਮਿੱਟੀ ਦੀਆਂ ਲੇਪੀਆਂ ਹੋਈਆਂ ਨੇ ਤੇ ਬੱਚਾ ਮੰਜੇ ਤੇ ਬੈਠਾ। ਇਹ ਮੰਜੇ ਦੀ ਜਗ੍ਹਾ ਅੱਜ ਕੱਲ੍ਹ ਬੈੱਡਾਂ ਨੇ ਲੈ ਲਈ ਆ, ਫੋਲਡਿੰਗ ਮੰਜਿਆਂ ਨੇ ਲੈ ਲਈ ਆ।
ਬਿਲਕੁਲ ਸਹੀ ਗੱਲ, ਜਿੱਦਾਂ ਭਾਜੀ ਆ ਪ੍ਰਿੰਟ ਲਾਇਆ, ਕੱਚੇ ਘਰ ਹੁੰਦੇ ਸੀ, ਉਦੋਂ ਪਰਿਵਾਰਾਂ 'ਚ ਵੀ ਇਕੱਠ ਹੁੰਦਾ ਸੀ, ਇੱਕ ਜਾਣੀ ਕਿ 10-10 20-20 ਪਰਿਵਾਰ ਇੱਕੇ ਥਾਂ ਰਹਿੰਦੇ ਹੁੰਦੇ ਸੀ। ਸਮੇਂ ਦੇ ਹਿਸਾਬ ਨਾਲ ਹਰ ਕੋਈ ਜਾਣੀ ਕਿ ਉਹਨਾਂ ਦਾ ਏਕਤਾ ਹੁੰਦਾ ਸੀ, ਇੱਕੇ ਥਾਂ ਕੰਮ ਕਰਦੇ ਹੁੰਦੇ ਸੀ। ਹੁਣ ਇਹ ਚੀਜ਼ਾਂ ਵੀ ਭਾਜੀ ਲੋਪ ਹੋ ਚੁੱਕੀਆਂ ਵਾ।
ਪਵਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਹਿੰਦੇ ਵੀ ਮਿੱਟੀ ਦੇ ਘਰ ਹੁੰਦੇ ਸੀ ਤੇ ਪਿਆਰ ਜ਼ਿਆਦਾ ਹੁੰਦਾ ਸੀ, ਅੱਜ ਕੱਲ੍ਹ ਪੱਕੇ ਘਰ ਹੋ ਗਏ ਨੇ, ਲੋਕਾਂ ਦੇ ਪਿਆਰ ਘਟ ਗਏ ਨੇ ਲੋਕਾਂ ਦਾ, ਇਹਦੇ ਵਿੱਚ ਕਿੰਨੀ ਸੱਚਾਈ ਆ?
ਬਿਲਕੁਲ ਸਹੀ ਗੱਲ ਭਾਜੀ, ਉਦੋਂ ਕੱਚੇ ਘਰ ਹੁੰਦੇ ਸਮਾਂ ਵੀ ਸਹੀ ਸੀ, ਹੁਣ ਤੇ ਚਲੋ ਭਾਜੀ ਸਮੇਂ ਦੇ ਹਿਸਾਬ ਨਾਲ ਸਾਇੰਸ ਤਰੱਕੀ ਕਰ ਗਈ ਆ, ਉਦੋਂ ਇਕੱਠ ਵੀ ਹੁੰਦਾ ਸੀ, ਹੁਣ ਚਲੋ ਤੁਹਾਨੂੰ ਪਤਾ ਹੁਣ ਮਾੜੀ ਗੱਲ ਹੁੰਦੀ ਹਰ ਕੋਈ ਰੁੱਸ ਜਾਂਦਾ ਭਾਜੀ, ਉਦੋਂ ਤੁਹਾਨੂੰ ਪਤਾ ਅੱਡੋ ਅੱਡ ਹੋ ਜਾਂਦੇ ਸਮੇਂ ਦੇ ਹਿਸਾਬ ਨਾਲ।
ਅਸੀਂ ਦੇਖਿਆ ਕਿ ਬਾਬਾ ਜੀ ਬਲਦਾਂ ਨਾਲ ਖੇਤੀ ਕਰ ਰਹੇ ਨੇ, ਅੱਜ ਕੱਲ੍ਹ ਟਰੈਕਟਰ ਆ ਗਏ ਨੇ, ਟਰਾਲੀ ਆ ਗਏ ਨੇ, ਸੰਦ ਬੜੇ ਵੱਡੇ ਇਲੈਕਟ੍ਰੋਨਿਕਸ ਆ ਗਏ ਨੇ। ਪੁਰਾਣੀ ਜਿਹੜੀ ਬਲਦ ਜਾਂ ਪੁਰਾਣੀ ਜਿਹੜੀ ਵਿਰਸਾ ਵਾ ਲੋਕ ਭੁੱਲ ਗਏ ਨੇ ਅੱਜ।
ਬਿਲਕੁਲ ਸਹੀ ਗੱਲ ਭਾਜੀ, ਆ ਕਿਸਾਨਾਂ ਦਾ ਪ੍ਰਿੰਟ ਲਾਇਆ, ਜਦੋਂ ਕਿਸਾਨ ਭਾਜੀ ਹੱਥਾਂ ਨਾਲ ਖੇਤੀ ਕਰਦੇ ਹੁੰਦੇ, ਹੱਥੀਂ ਕੰਮ ਕਰਦੇ ਹੁੰਦੇ ਸੀ। ਹੁਣ ਚਲੋ ਸਾਇੰਸ ਤਰੱਕੀ ਕਰ ਗਈ ਆ, ਹੁਣ ਇਲੈਕਟ੍ਰੀਸ਼ਨ ਜ਼ਮਾਨਾ ਆ ਗਿਆ, ਟਰੈਕਟਰ ਆ ਗਏ, ਹੋਰ ਮਸ਼ੀਨਰੀ ਯੁੱਗ ਆ ਗਿਆ। ਹੁਣ ਜਿਹੜੀ ਖੇਤੀ ਇੱਕੇ ਦਿਨ 'ਚ ਹੋ ਜਾਂਦੀ, ਜਿੱਦਾਂ ਆਪਾਂ ਕਣਕ ਵੱਢਦੇ ਹਾਂ, ਮਗਰ ਮਗਰ ਤੂੜੀ ਬਣਦੀ ਜਾਂਦੀ ਭਾਜੀ, ਇੱਕੇ ਦਿਨ 'ਚ ਕਿਸਾਨ ਵਿਹਲੇ ਹੋ ਜਾਂਦੇ ਹੁਣ।
ਪਵਨ ਜੀ, ਇੱਥੇ ਦੇਖਿਆ ਤੁਹਾਡੀ ਇੱਕ ਰੇਹੜੀ ਦੀ ਫੋਟੋ ਵੀ ਤੁਸੀਂ ਲਾਈ ਹੋਈ ਆ, ਇਹ ਕੀ ਖਾਸ ਗੱਲ, ਇਹ 'ਚ ਅਹਿਮੀਅਤ ਕੀ ਹੈ ਜਿਹੜੀ ਤੁਸੀਂ ਨਾਲ ਫੋਟੋ ਲਾਈ ਆ?
ਇਹ ਭਾਜੀ ਦੋ ਬੇਟੀਆਂ ਆਪਾਂ ਨਾਲ, ਇਹਦਾ ਪੰਜਾਬੀ ਭਾਜੀ ਫਿਲਮ ਸੀਨ ਹੋਇਆ ਦਿਲਾਂ ਦੇ ਸੌਦੇ, ਇਹ ਫਿਲਮੀ ਐਕਟਰ ਆ ਭਾਜੀ।
ਕਲੋਜ਼ ਕਰ ਦੇਣਾ। ਇਹ ਕਿਹੜੀ ਫਿਲਮ ਦੇ ਆ?
ਇਹ ਭਾਜੀ ਫਿਲਮ ਬਣੀ ਦਿਲਾਂ ਦੇ ਸੌਦੇ, ਨਾਲ ਦੋ ਛੋਟੀਆਂ ਬੇਟੀਆਂ ਭਾਜੀ, ਇਹ ਫਿਲਮੀ ਐਕਟਰ ਆ। ਇਹਨਾਂ ਨੂੰ ਹੋਰ ਵੀ ਫਿਲਮੀ ਸਟਾਰ ਹੈਗੇ, ਜਿੱਦਾਂ ਚਾਚਾ ਬਿਸ਼ਨਾ ਜੀ, ਭਾਜੀ ਗੱਬਰ ਹੋਣੀ।
ਤੇ ਕਿੰਨਾ ਕੁ ਮਨ ਨੂੰ ਚੰਗਾ ਲੱਗਾ ਜਦੋਂ ਪਵਨ ਦੀ ਰੇਹੜੀ ਦੀ ਵੀਡੀਓ ਜਿਹੜੀ ਬਣਾਈ ਗਈ ਆ, ਫਿਲਮ ਵਿੱਚ ਦਰਸਾਇਆ ਗਿਆ, ਤੁਹਾਡਾ ਸੀਨ ਕੀ ਸੀ ਇਸ ਫਿਲਮ ਵਿੱਚ?
ਇਹਦੇ ਵਿੱਚ ਸੀਨ ਵਿੱਚ ਭਾਜੀ ਇਹ ਵੀ ਆਪਾਂ ਉਹਨਾਂ ਨੂੰ ਵਾਂਢੇ ਲਿਆਂਦਾ ਵਾ, ਵਾਂਢੇ ਲਿਆ ਕੇ ਉਹਨਾਂ ਨੂੰ ਘਰ ਵਿੱਚ ਉਤਾਰਤਾ। ਉਹ ਵੀ ਸੀਨ ਉਹਨਾਂ ਨੇ ਭਾਈ ਤਾਂ ਲਿਆ ਸੀ, ਇਹ ਰੇਹੜੀ ਆਪਾਂ ਪੰਜਾਬੀ ਵਿਰਸੇ ਨਾਲ ਜੋੜੀ ਸੀ, ਤਾਂ ਕਰਕੇ ਉਹਨਾਂ ਨੇ ਕਿਹਾ ਵੀ ਇਹ ਰੇਹੜੀ ਨੂੰ ਪਰਮਿਸ਼ਨ ਦਿੱਤੀ ਜਾਵੇ ਪੰਜਾਬੀ ਵਿੱਚ ਫਿਲਮ ਵਿੱਚ ਕੰਮ ਕਰੇ।
ਪਵਨ ਜੀ, ਕਿੰਨਾ ਕੁ ਚੰਗਾ ਲੱਗਾ ਤੁਹਾਡੀ ਰੇਹੜੀ ਦੀ ਜਿਹੜੀ ਕਿ ਤੁਹਾਡਾ ਸੀਨ ਫਿਲਮ ਵਿੱਚ ਆ ਗਿਆ? ਅਸੀਂ ਦੇਖੇ ਜੋ ਫਿਲਮਾਂ ਲੋਕ ਤਿਆਰ ਕਰਦੇ ਨੇ, 20-20 ਲੱਖ ਦੀਆਂ ਗੱਡੀਆਂ ਜਿਹੜੀਆਂ ਉਹ ਲਿਆਉਂਦੇ ਨੇ, ਫਿਲਮਾਂ ਵਿੱਚ ਸੀਨ ਜਿਹੜੇ ਲਿਆਉਂਦੇ ਨੇ, ਪਰ ਤੁਹਾਡੀ ਜਿਹੜੀ ਇਹ ਜੁਗਾੜੂ ਜਿਹੜੀ ਤੁਸੀਂ ਤਿਆਰ ਕੀਤਾ ਪੰਜਾਬੀ, ਇਹ ਤੁਹਾਡੀ ਰੇਹੜੀ ਦਾ ਸੀਨ ਚੰਗਾ ਆ ਗਿਆ ਵਿੱਚ। ਕਿਸ ਤਰ੍ਹਾਂ ਦੇਖਦੇ ਹੋ ਆਪਣੇ ਆਪ ਨੂੰ, ਕਿੰਨਾ ਕੁ ਵਧੀਆ ਮਹਿਸੂਸ ਕਰਦੇ ਹੋ?
ਆਪਾਂ ਨੂੰ ਭਾਜੀ ਮੈਂ ਵਧੀਆ ਆਉਂਦਾ, ਖੁਸ਼ੀ ਮਿਲਦੀ ਆ, ਆਪਣਾ ਇਹ ਪੰਜਾਬੀ ਫਿਲਮ ਵਿੱਚ ਕੰਮ ਕੀਤਾ ਵਾ, ਬਹੁਤ ਵਧੀਆ ਲੱਗਾ ਭਾਜੀ।
ਬਿਲਕੁਲ, ਹੋਰ ਵੀ ਤਸਵੀਰਾਂ ਸਾਂਝੀ ਕਰਾਂਗੇ ਤੁਹਾਨੂੰ, ਕੱਲੀ ਕੱਲੀ ਜਿਹੜੀ ਸਾਂਝੀ ਕਰਾਂਗੇ ਤਸਵੀਰ। ਤੁਸੀਂ ਦੇਖ ਸਕਦੇ ਹੋ ਗੱਡਾ ਜਿਹੜਾ ਤਿਆਰ ਕੀਤਾ ਗਿਆ ਵਾ, ਸਾਡੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਤੇ ਹੋਰ ਕੀ ਕੀ ਥੱਲੇ ਗੱਡੇ ਦੇ ਨਾਲ ਤੁਸੀਂ ਤਿਆਰ ਕੀਤਾ, ਪੁਰਾਣਾ ਵਿਰਾਸਤ ਸਾਂਭੀ ਫਿਰਦੇ ਹੋ?
ਇਹ ਭਾਜੀ ਗੱਡਾ ਆਪਾਂ ਤਾਂ ਲਾਇਆ, ਪਹਿਲਾਂ ਗੱਡੇ ਵਾਲਾ ਜ਼ਮਾਨਾ ਹੁੰਦਾ ਸੀ, ਹੁਣ ਚਲੋ ਸਾਇੰਸ ਦੇ ਹਿਸਾਬ ਨਾਲ ਸਮਾਂ ਤਰੱਕੀ ਕਰ ਗਿਆ, ਇਹ ਚੀਜ਼ਾਂ ਸਾਰੀਆਂ ਅਲੋਪ ਹੋ ਚੁੱਕੀਆਂ ਵਾ। ਇਹ ਉਦੋਂ ਪਹਿਲਾਂ ਗੱਡੇ ਹੁੰਦੇ, ਹੁਣ ਤੇ ਭਾਜੀ ਇਹ ਚੀਜ਼ਾਂ ਅਲੋਪ ਹੋ ਗਈਆਂ। ਹੁਣ ਤੇ ਮਾਲਵੇ 'ਚ ਅਜੇ ਇੱਕ ਦੋ ਉੱਧਰ ਹੀ ਮਿਲ ਪੈਂਦੇ, ਇੱਧਰ ਤੇ ਖਤਮ ਹੋ ਚੁੱਕਾ ਕੰਮ ਇਹ।
ਅਸੀਂ ਦੇਖਿਆ ਅੱਜ ਕੱਲ੍ਹ ਤੁਸੀਂ ਇੱਕ ਵਾਣ ਵਾਲਾ ਮੰਜਾ ਜਿਹੜਾ ਦਿਖਾ ਰਹੇ ਹੋ ਦਰਸ਼ਕਾਂ ਨੂੰ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਪੌੜੀ ਲਗਾਈ ਗਈ ਆ ਅਤੇ ਛੱਤ ਉੱਤੇ ਮੰਜਾ ਲਗਾਇਆ ਗਿਆ ਵਾ। ਅੱਜ ਕੱਲ੍ਹ ਇਹ ਮੰਜੇ ਦੀ ਜਗ੍ਹਾ ਤੇ ਲੋਕਾਂ ਨੇ ਬੈੱਡ ਆ ਗਏ ਨੇ ਤੇ ਨਾਲ ਹੀ ਇੱਕ ਫੱਟੀ ਹੈ। ਅਸੀਂ ਦੇਖਦੇ ਹਾਂ ਵੀ ਅੱਜ ਤਖਤੀ ਲਗਾਈ ਗਈ ਆ, ਜਿਹੜੀ ਕਿ ਸਕੂਲਾਂ ਵਿੱਚ, ਸਰਕਾਰੀ ਸਕੂਲਾਂ ਵਿੱਚ ਇਸ ਉੱਤੇ ਕੰਮ ਕੀਤਾ ਜਾਂਦਾ ਸੀ। ਅੱਜ ਕੱਲ੍ਹ ਸਲੇਟਾਂ ਨੇ ਲੈ ਲਿਆ ਵਾ, ਕੰਪਿਊਟਰ ਆ ਗਏ ਨੇ, ਲੈਪਟਾਪ ਆ ਗਏ ਨੇ, ਡਿਜੀਟਲ ਜ਼ਮਾਨਾ ਹੋ ਚੁੱਕਿਆ। ਕਿਸ ਤਰ੍ਹਾਂ ਦੇਖਦੇ ਹੋ ਪੰਜਾਬੀਆਂ ਦੀ ਸ਼ਾਨ ਵੱਖਰੀ ਤੁਸੀਂ ਬਣਾਈ ਆ, ਪੰਜਾਬ ਦਾ ਨਕਸ਼ਾ ਬਣਾਇਆ ਤੇ ਫੱਟੀ ਉੱਤੇ?
ਇਹ ਫੱਟੀ ਜਦੋਂ ਆਪਾਂ ਭਾਜੀ ਸਰਕਾਰੀ ਸਕੂਲ ਵਿੱਚ ਪਹਿਲਾਂ ਪੜ੍ਹਦੇ ਹੁੰਦੇ ਹਾਂ, ਉਦੋਂ ਫੱਟੀਆਂ ਦਾ ਟ੍ਰੈਂਡ ਹੁੰਦਾ ਸੀ। ਤੇ ਤੁਹਾਨੂੰ ਪਤਾ ਹੁਣ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਅਲੋਪ ਹੋ ਗਏ ਆ। ਹੁਣ ਕੰਪਿਊਟਰ ਯੁੱਗ ਆ ਗਿਆ, ਲੈਪਟਾਪ ਚੱਲ ਪਏ ਆ, ਇਹ ਚੀਜ਼ ਦਾ ਟ੍ਰੈਂਡ ਖਤਮ ਹੋ ਗਿਆ। ਇਹ ਵੀ ਆਪਾਂ ਭਾਜੀ ਫੱਟੀਆਂ ਸਪੈਸ਼ਲ ਆਰੇ ਤੋਂ ਕਢਾ ਕੇ ਇਹਦਾ ਡਿਜ਼ਾਈਨ ਲਾਇਆ ਵਾ। ਇਹਦਾ ਲਾਉਣ ਦਾ ਮਕਸਦ ਇਹੀ ਆ ਵੀ ਇਹਨੂੰ ਵੇਖ ਕੇ ਕੋਈ ਪੁਰਾਣਾ ਵੇਲਾ ਚੇਤਾ ਕਰੇ।
ਪਵਨ ਜੀ, ਮੈਨੂੰ ਇਸ ਤੋਂ ਵੀ ਜਿਵੇਂ ਗੱਲ ਕੀਤੀ ਵੀ ਅੱਜ ਕੱਲ੍ਹ ਡਿਜੀਟਲ ਜ਼ਮਾਨਾ ਹੋ ਚੁੱਕਿਆ, ਲੋਕ ਬੈੱਡ ਵਰਤਣ ਲੱਗ ਪਏ ਨੇ। ਪੁਰਾਣੇ ਜ਼ਮਾਨੇ 'ਚ ਅਨਵਾਰ ਵਾਲੇ ਮੰਜੇ ਹੁੰਦੇ ਸੀ, ਅਨਵਾਰ ਆਉਂਦੇ ਹੁੰਦੇ ਸੀ ਤੇ ਕਦੀ ਕਿਸੇ ਦਾ ਸਰਵਾਈਕਲ ਨਹੀਂ ਹੋਈ ਸੀ, ਕਦੀ ਕਿਸੇ ਦਾ ਲੱਕ ਨਹੀਂ ਸੀ ਦਰਦ ਹੋਇਆ। ਅੱਜ ਕੱਲ੍ਹ ਦੇ ਬੈੱਡਾਂ ਦੇ ਨਾਲ ਲੋਕਾਂ ਨੂੰ ਬਿਮਾਰੀਆਂ ਬਹੁਤ ਲੱਗ ਗਈਆਂ ਨੇ। ਡਾਕਟਰ ਵੀ ਕਹਿੰਦਾ ਵੀ ਪੁਰਾਣੇ ਮੰਜੇ ਸੀ, ਉਹਨਾਂ ਤੇ ਲੰਮੇ ਪਿਆ ਕਰੋ, ਤੁਹਾਡੀ ਸਿਹਤ ਚੰਗੀ ਰਹੂਗੀ।
ਬਿਲਕੁਲ ਸਹੀ ਗੱਲ ਭਾਈ ਤੁਹਾਡੀ। ਇਹ ਪੁਰਾਣੇ ਪਲੰਘ ਹੁੰਦੇ ਸੀ ਭਾਜੀ, ਘਰਾਂ ਦੀ ਸ਼ਾਨ ਹੁੰਦੇ, ਉਦੋਂ ਲੋਕੀ ਹੱਥੀਂ ਕੰਮ ਕਰਦੇ ਹੁੰਦੇ ਸੀ, ਉਦੋਂ ਬਿਮਾਰੀਆਂ ਵੀ ਘੱਟ ਸੀ ਭਾਜੀ, ਖੁਰਾਕ ਵੀ ਖੁੱਲ੍ਹੀ ਸੀ, ਲੋਕ ਕੰਮ ਕਰਦੇ ਹੁੰਦੇ। ਹੁਣ ਕੰਮ ਕਰਕੇ ਕੋਈ ਭਾਜੀ ਰਾਜੀ ਨਹੀਂ ਹੈਗਾ। ਹੁਣ ਬੈੱਡਾਂ ਤੇ ਰੋਟੀ ਖਾ ਕੇ ਡਿੱਗ ਪੈਂਦੇ ਆ, ਬਿਮਾਰੀਆਂ ਲੱਗ ਜਾਂਦੀਆਂ ਭਾਜੀ।
ਬਿਲਕੁਲ ਜੀ, ਹੋਰ ਤੁਹਾਨੂੰ ਤਸਵੀਰਾਂ ਵਿਖਾਵਾਂਗੇ, ਕੱਲੀ ਕੱਲੀ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ। ਪਵਨ ਦੀ ਇਹ ਜਿਹੜੀ ਰੇਹੜੀ ਤਿਆਰ ਕੀਤੀ ਆ, ਕਾਫੀ ਖਿੱਚ ਦਾ ਕੇਂਦਰ ਵੀ ਆ, ਲੋਕ ਬੜਾ ਪਿਆਰ ਮਾਣ ਸਤਿਕਾਰ ਦਿੰਦੇ ਨੇ। ਪੰਜਾਬੀ ਮਾਂ ਬੋਲੀ, ਪੰਜਾਬੀ ਵਿਰਸੇ ਨੂੰ ਸਾਂਭਿਆ ਵਾ। ਤੁਸੀਂ ਦੇਖ ਸਕਦੇ ਹੋ ਊੜਾ ਐੜਾ ਜਿਹੜਾ ਕਿ 35 ਅੱਖਰੀ ਆ, ਅੱਜ ਕੱਲ੍ਹ ਊੜੇ ਐੜੇ ਦੀ ਜਗ੍ਹਾ ABC ਨੇ ਲੈ ਲਈ ਆ। ਅੱਜ ਕੱਲ੍ਹ ਦੇ ਬੱਚਿਆਂ ਨੂੰ ਊੜੇ ਐੜੇ ਬਾਰੇ ਨਹੀਂ ਪਤਾ। ਮੇਰਾ ਸੋਹਣਾ ਪੰਜਾਬ, ਦੇਸ਼ ਪੰਜਾਬ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਪੰਜਾਬੀ ਵਿਰਸਾ। ਅੱਜ ਕੱਲ੍ਹ ਚੌਂਕੇ ਦੀ ਜਗ੍ਹਾ ਤੇ ਰਸੋਈਆਂ ਬਣ ਗਈਆਂ ਨੇ। ਪੁਰਾਣਾ ਚੌਂਕਾ ਹੁੰਦਾ ਸੀ, ਪੁਰਾਣੇ ਭਾਂਡੇ ਹੁੰਦੇ ਸੀ, ਗਹਿਰੇ ਭਾਂਡੇ, ਖਾਸ ਕਰਕੇ ਜਿਹੜੇ ਪਿੱਤਲ ਦੇ ਭਾਂਡੇ ਘਰਾਂ 'ਚ ਸ਼ਿੰਗਾਰ ਹੁੰਦੇ ਸੀ, ਪਰ ਅੱਜ ਕੱਲ੍ਹ ਇਹ ਸਭ ਅਲੋਪ ਹੁੰਦੇ ਨੇ। ਚਾਟੀ ਦੀ ਮਧਾਣੀ ਤੁਸੀਂ ਦੇਖ ਸਕਦੇ ਹੋ ਲਗਾਈ ਗਈ ਆ। ਅਤੇ ਕਿੱਧਰ ਗਿਆ ਸਾਡਾ ਪੁਰਾਣਾ ਪੰਜਾਬ? ਪੁਰਾਣੀਆਂ ਬੀਬੀਆਂ ਜਿਹੜੀ ਕਿ ਚਰਖਾ ਕੱਤ ਰਹੀਆਂ ਨੇ ਤੇ ਨਾਲ ਹੀ ਜਿਹੜਾ ਕਿ ਪੁਰਾਣਾ ਚੀਜ਼ਾਂ ਜਿਹੜੀਆਂ ਅਲੋਪ ਹੋ ਗਈਆਂ, ਜਿਵੇਂ ਲਾਲਟੈਨ, ਰਿੜਕਣਾ, ਤਵਾ, ਚੁੱਲ੍ਹਾ, ਟੋਕਰਾ, ਪੀੜ੍ਹੀ, ਮਧਾਣੀ, ਇਹ ਸਭ ਹੀ ਤੋੜਾ, ਚੱਕੀ, ਇਹ ਸਭ ਚੀਜ਼ਾਂ ਅਲੋਪ ਹੋ ਗਈਆਂ ਨੇ। ਅੱਜ ਕੱਲ੍ਹ ਇਹਨਾਂ ਦੀ ਜਗ੍ਹਾ ਜਿਹੜੀ ਕਿ ਐਡਵਾਂਸ ਜ਼ਮਾਨਾ ਹੋ ਗਿਆ ਵਾ, ਲੈਂਪ ਦੀ ਜਗ੍ਹਾ ਅੱਜ ਕੱਲ੍ਹ ਬਲਬ ਆ ਗਏ ਨੇ, ਹੋਰ ਚੀਜ਼ਾਂ ਆ ਗਈਆਂ ਨੇ। ਕਿਸ ਤਰ੍ਹਾਂ ਦੇ ਜੋ ਪੁਰਾਣਾ ਵਿਰਾਸਤ ਸੀ, ਘਰਾਂ ਦੀ ਸ਼ਿੰਗਾਰ ਹੁੰਦੀ ਸੀ ਕਿਸ ਵਕਤ ਪੁਰਾਣੇ ਜਿਹੜੇ ਕਿ ਭਾਂਡੇ ਹੁੰਦੇ ਸੀ, ਅੱਜ ਕੱਲ੍ਹ ਉਹ ਸਭ ਅਲੋਪ ਹੁੰਦੇ ਨੇ। ਪੁਰਾਣੇ ਭਾਂਡਿਆਂ ਦੀ ਜਗ੍ਹਾ ਤੇ ਅੱਜ ਕੱਲ੍ਹ ਉਹਨਾਂ ਨੇ ਪਲਾਸਟਿਕ ਦੇ ਭਾਂਡੇ, ਸਿਲਵਰ ਦੇ ਭਾਂਡੇ ਇਹ ਲਿਆਉਣੇ ਸ਼ੁਰੂ ਕਰ ਦਿੱਤੇ ਲੋਕਾਂ ਨੇ।
ਬਿਲਕੁਲ ਸਹੀ ਗੱਲ ਭਾਜੀ, ਇਹ ਪੁਰਾਣਾ ਸਮਾਂ ਸਹੀ, ਉਦੋਂ ਇਹ ਚੀਜ਼ਾਂ ਲੋਕ ਭੁੱਲ ਚੁੱਕੇ ਆ। ਜਿੱਦਾਂ ਭਾਜੀ ਪਹਿਲੋਂ ਪਿੱਤਲ ਦੇ ਭਾਂਡੇ ਹੁੰਦੇ ਸੀ, ਹੁਣ ਤੇ ਪਿੱਤਲ ਦੇ ਭਾਂਡਾ ਤੁਹਾਨੂੰ ਪਤਾ ਟਾਵਾਂ ਟਾਵਾਂ ਹੀ ਮਿਲਦਾ ਵਾ। ਜਿੱਦਾਂ ਲਾਲਟੈਨ ਹੁੰਦੀ, ਉਦੋਂ ਬੱਤੀ ਜਲ ਜਾਣੀ, ਲਾਲਟੈਨ ਜਗਾ ਲੈਣੀ, ਦੀਵਾ ਜਗਾ ਲੈਣਾ। ਹੁਣ ਸਮੇਂ ਦੇ ਹਿਸਾਬ ਨਾਲ ਇਨਵੇਟਰ ਆ ਗਏ ਭਾਜੀ, ਵੱਡੀਆਂ ਵੱਡੀਆਂ ਟਿਊਬਾਂ ਆ ਗਈਆਂ ਵਾ, ਜਨਰੇਟਰ ਆ ਗਏ, ਇਹ ਚੀਜ਼ਾਂ ਸਭ ਲੋਪ ਹੋ ਚੁੱਕੀਆਂ।
ਪਵਨ, ਕਿਸ ਤਰ੍ਹਾਂ ਦੇਖਦੇ ਹੋ ਪੁਰਾਣੇ ਭਾਂਡੇ ਜੋ ਪਿੱਤਲ ਦੇ ਹੁੰਦੇ ਸੀ, ਲੋਕ ਉਹਨਾਂ ਵਿੱਚ ਖਾਂਦੇ ਸੀ, ਛੰਨਾ ਹੁੰਦਾ ਸੀ, ਅਸੀਂ ਦੇਖਿਆ ਛੰਨੇ ਵਿੱਚ ਦਹੀਂ ਖਾਂਦੇ ਸੀ, ਛੰਨੇ ਵਿੱਚ ਚੂਰੀ ਖਾਂਦੇ ਸੀ ਤੇ ਦੁੱਧ ਦੇ ਗਲਾਸ ਹੁੰਦੇ ਸੀ ਪਿੱਤਲ ਦੇ ਬੜੇ ਵੱਡੇ ਵੱਡੇ, ਉਹਨਾਂ 'ਚ ਦੁੱਧ ਪੀਂਦੇ ਸੀ, ਕਾੜ੍ਹਨੀ ਦਾ ਜਿਹਨੂੰ ਕਹਿੰਦੇ ਸੀ, ਤੇ ਉਹਨਾਂ ਦੀਆਂ ਉਮਰਾਂ ਬਹੁਤ ਲੰਬੀਆਂ ਹੁੰਦੀਆਂ ਸੀ, ਸਿਹਤਾਂ ਬਹੁਤ ਵਧੀਆ ਹੁੰਦੀਆਂ ਸੀ। ਅੱਜ ਕੱਲ੍ਹ ਅਸੀਂ ਦੇਖਿਆ ਵੀ ਲੋਕਾਂ ਦੀਆਂ ਉਮਰਾਂ ਵੀ ਘੱਟ ਗਈਆਂ, ਲੋਕਾਂ ਦੀ ਸਿਹਤਾਂ ਵੀ ਘੱਟ ਗਈਆਂ ਲੋਕਾਂ ਦੀਆਂ।
ਉਹ ਭਾਜੀ ਉਮਰਾਂ ਵੀ ਘੱਟ ਗਈਆਂ ਵਾ, ਉਦੋਂ ਖੁਰਾਕ ਵੀ ਖੁੱਲ੍ਹੀ ਹੁੰਦੀ ਸੀ, ਤੁਹਾਨੂੰ ਪਤਾ ਹੱਥੀਂ ਲੋਕ ਕੰਮ ਕਰਦੇ ਹੁੰਦੇ ਸੀ ਉਦੋਂ। ਜਿੱਦਾਂ ਮੰਨ ਲਓ ਗੁੜ ਹੀ ਆ, ਜਿੱਦਾਂ ਗੁੜ ਕੱਢਦੇ ਹੁੰਦੇ ਸੀ ਮੰਨ ਲਓ, ਹੁਣ ਵੀ ਗੁੜ ਟਾਵਾਂ ਟਾਵਾਂ ਤੁਹਾਨੂੰ ਮਿਲਦਾ, ਤੁਹਾਨੂੰ ਪਤਾ ਹੁਣ ਮਿਕਸੀ ਮਿਲਦਾ ਵਾ। ਉਦੋਂ ਖੁਰਾਕ ਖੁੱਲ੍ਹੀ ਹੁੰਦੀ, ਹੱਥੀਂ ਲੋਕ ਕੰਮ ਕਰਦੇ ਹੁੰਦੇ ਸੀ। ਹੁਣ ਵਾਲੀ ਆਪਣੀ ਨਵੀਂ ਪੀੜ੍ਹੀ ਭਾਜੀ ਕੰਮ ਕਰਕੇ ਰਾਜੀ ਨਹੀਂ ਹੈਗੀ। ਉਦੋਂ ਲੋਕ ਹੱਥੀਂ ਖੇਤੀ ਕਰਦੇ ਹੁੰਦੇ ਸੀ, ਹੱਥੀਂ ਕਣਕ ਵੱਢਣੀ। ਹੁਣ ਕਿਸੇ ਨੂੰ ਕਹਿ ਦਿਓ ਵੀ 2 ਕਨਾਲਾਂ ਕਣਕ ਹੱਥੀਂ ਵੱਢ ਕੇ ਵਿਖਾ ਦੇ, ਉਹਨੂੰ ਨਾਲ ਹੀ ਦੰਦਲ ਪੈ ਜਾਣੀ ਵੀ ਹੱਥੀਂ ਕੰਮ ਕਰਾਂਗੇ।
ਤੇ ਮੈਨੂੰ ਦੱਸੋ, ਅਸੀਂ ਦੇਖਿਆ ਪੰਜਾਬੀ ਮਾਂ ਬੋਲੀ, ਜਿੱਥੇ ਕਿ ਰੰਗਲਾ ਪੰਜਾਬ, ਪੰਜਾਬੀਆਂ ਦੀ ਸ਼ਾਨ ਵੱਖਰੀ। ਬਿਲਕੁਲ ਬਹੁਤ ਸੋਹਣੇ ਲਫ਼ਜ਼ ਲਿਖੇ ਨੇ, ਪੰਜਾਬੀਆਂ ਦੀ ਸ਼ਾਨ ਵੱਖਰੀ। ਬਿਲਕੁਲ ਪੰਜਾਬੀ ਜਿੱਥੇ ਜਾਂਦੇ ਨੇ ਆਪਣੀ ਪਛਾਣ ਬਣਾ ਹੀ ਲੈਂਦੇ ਨੇ। ਉਸੇ ਤਰ੍ਹਾਂ ਦੀ ਪਛਾਣ ਬਣਾਈ ਆ ਪਵਨ ਨੇ ਵੀ। ਜਿੱਥੇ ਵੀ ਪਵਨ ਆਪਣੀ ਗੱਡੀ ਲੈ ਕੇ ਜਾਂਦਾ, ਲੋਕ ਫੋਟੋਆਂ ਲਵਾਉਂਦੇ ਨੇ, ਖਿੱਚ ਦਾ ਕੇਂਦਰ ਬਣੀ ਹੋਈ ਆ। ਤੇ ਮੈਨੂੰ ਦੱਸੋ ਪਵਨ ਜੀ, ਅੱਜ ਕੱਲ੍ਹ ਦੇਖਿਆ ਇੱਕ ਸਵਾਣੀ ਜਿਹੜੀ ਆ, ਬਜ਼ੁਰਗ ਮਾਤਾ ਪੋਚਾ ਲਾ ਰਹੀ ਆ। ਅੱਜ ਕੱਲ੍ਹ ਇਹ ਫੋਟੋਆਂ ਨਹੀਂ ਲੱਭਦੀਆਂ, ਅੱਜ ਕੱਲ੍ਹ ਮਿੱਟੀ ਦੇ ਘਰ ਨਹੀਂ ਲੱਭਦੇ, ਅੱਜ ਕੱਲ੍ਹ ਗੋਹਾ ਨਹੀਂ ਲੱਭਦਾ। ਪਹਿਲੋਂ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਹੁੰਦੀਆਂ ਸੀ ਬਜ਼ੁਰਗ, ਉਹ ਪੋਚਾ ਲਾਉਂਦੀਆਂ ਸੀ ਪੈਰਾਂ ਭਾਰ ਬਹਿ ਕੇ, ਕਈ ਕਈ ਜਿਹੜਾ ਕਿ ਪੋਚੇ ਲਾ ਲੈਂਦੀਆਂ ਸੀ। ਅੱਜ ਕੱਲ੍ਹ ਦੀਆਂ ਸਵਾਣੀਆਂ ਨੂੰ ਫੱਟੀ ਤੇ ਬਹਿਣ ਲੱਗਿਆਂ ਵੀ ਦਰਦ ਹੁੰਦੀ ਆ, ਫੱਟੀ ਤੇ ਵੀ ਉਹਨਾਂ ਨੂੰ ਬਹੁਤ ਚਿਰ ਬੈਠਾ ਨਹੀਂ ਜਾਂਦਾ।
ਬਿਲਕੁਲ ਸਹੀ ਗੱਲ ਭਾਜੀ, ਉਦੋਂ ਖੁਰਾਕ ਵੀ ਖੁੱਲ੍ਹੀ ਹੁੰਦੀ, ਪੁਰਾਣੀਆਂ ਸਵਾਣੀਆਂ ਹੱਥੀਂ ਕੰਮ ਕਰਦੀਆਂ ਹੁੰਦੀਆਂ ਸੀ, ਹੱਥੀਂ ਉਹਨਾਂ ਪੋਚਾ ਲਾਉਣਾ, ਖੁੱਲ੍ਹਾ ਥਾਂ ਹੋਣਾ। ਹੁਣ ਵਾਲੀਆਂ ਸਵਾਣੀਆਂ 'ਚ ਭਾਜੀ, ਉਸ ਸਵਾਣੀਆਂ 'ਚ ਬਹੁਤ ਫਰਕ ਵਾ। ਹੁਣ ਵਾਲੀ ਸਵਾਣੀ ਕੋਈ ਪੋਚਾ ਮਾਰ ਕੇ ਭਾਜੀ ਰਾਜੀ ਨਹੀਂ ਆ, ਨਾ ਕੋਈ ਧੁੱਪੇ ਕੰਮ ਕਰਕੇ ਰਾਜੀ ਆ, ਨਾ ਕਿ ਬਹੁਤੀਆਂ ਸਵਾਣੀਆਂ ਤੇ ਭਾਜੀ ਚੁੱਲ੍ਹੇ 'ਚ ਅੱਗ ਬਾਲਣੀ ਨਹੀਂ ਆਉਂਦੀ। ਜੇ ਕਿਸੇ ਨੂੰ ਕਹਿ ਦਿਓ ਨਾ 10 ਬੰਦਿਆਂ ਦੀ ਰੋਟੀ ਲਾ ਲਓ, ਨਾਲ ਹੀ ਬੁਖਾਰ ਚੜ੍ਹ ਜਾਂਦਾ ਵੀ ਅਸੀਂ ਧੁੱਪੇ ਰੋਟੀ ਲਾਵਾਂਗੇ, ਚੁੱਲ੍ਹਾ ਬਾਲਾਂਗੇ। ਹੁਣ ਤੁਹਾਨੂੰ ਪਤਾ ਸਿਲੰਡਰੀ ਯੁੱਗ ਆ, ਮਸ਼ੀਨਰੀ ਯੁੱਗ, ਸਿਲੰਡਰ ਚੱਲ ਪਏ ਆ। ਹੁਣ ਕੰਮ ਕਰਕੇ ਕੋਈ ਰਾਜੀ ਨਹੀਂ ਭਾਜੀ।
ਪਵਨ ਜੀ, ਅਸੀਂ ਦੇਖਿਆ ਖਾਸ ਕਰਕੇ ਜਦੋਂ ਪੁਰਾਣੇ ਬਜ਼ੁਰਗ ਸਾਡੀ ਹੁੰਦੀਆਂ ਸੀ, ਮਾਤਾਵਾਂ ਹੁੰਦੀਆਂ ਸੀ, ਕਈ ਕਈ ਘੰਟੇ ਪੈਰਾਂ ਭਾਰ ਬਹਿ ਕੇ ਕੰਮ ਕਰ ਲੈਂਦੀਆਂ ਸੀ। ਤੇ ਅੱਜ ਕੱਲ੍ਹ ਦੀਆਂ ਜਦੋਂ ਬੀਬੀਆਂ ਪੈਰਾਂ ਭਾਰ ਬਹਿੰਦੀਆਂ ਨੇ ਤੇ ਉਹਨਾਂ ਨੂੰ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਨੇ, ਉਹ ਡਿੱਗ ਜਾਂਦੀਆਂ ਨੇ। ਉਹ ਕਹਿੰਦੀ ਸਾਡੇ ਲੱਤਾਂ 'ਚ ਜਾਨ ਹੈ ਨਹੀਂ ਆ। ਕਿੱਥੇ ਗਈਆਂ ਸਾਡੀ ਪੰਜਾਬ ਦੀਆਂ ਸ਼ੇਰਨੀਆਂ, ਕਿੱਥੇ ਗਈਆਂ ਨੇ ਜਵਾਨੀ?
ਬਿਲਕੁਲ ਸਹੀ ਗੱਲ ਭਾਜੀ, ਉਦੋਂ ਖੁਰਾਕ ਖੁੱਲ੍ਹੀ ਹੁੰਦੀ, ਸਵਾਣੀਆਂ ਆਪਣੀਆਂ ਕੰਮ ਕਰਦੀਆਂ ਹੁੰਦੀਆਂ ਸੀ। ਹੁਣ ਵਾਲੀਆਂ ਕੁੜੀ ਭਾਜੀ ਜਨਰੇਸ਼ਨ 'ਚ ਬਹੁਤ ਫਰਕ ਆ, ਖੁਰਾਕ ਹੈ ਨਹੀਂ ਗੀ। ਹੁਣ ਬਰਗਰ ਪੀਜ਼ੇ ਚੱਲ ਪਏ ਆ, ਲਟਰ ਪਟਰ ਖਾਈ ਜਾਂਦੇ, ਨਿਊਡਲ ਖਾਈ ਜਾਂਦੇ ਆ, ਪੁਰਾਣੀ ਖੁਰਾਕ ਲੋਕ ਭੁੱਲ ਚੁੱਕੇ ਆ। ਇਹ ਚੀਜ਼ਾਂ ਲੋਕ ਜਿਹੜੇ ਸਰੀਰ ਕਮਜ਼ੋਰ ਹੋਈ ਜਾਂਦੇ ਆ। ਉਦੋਂ ਸਮਾਂ ਵੀ ਸਹੀ, ਖੁਰਾਕ ਵੀ ਖੁੱਲ੍ਹੀ ਭਾਜੀ, ਹੱਥੀਂ ਕੰਮ ਕਰਦੇ ਸੀ। ਹੁਣ ਹੱਥੀਂ ਕੰਮ ਕਰਕੇ ਭਾਜੀ ਕੋਈ ਰਾਜੀ ਹੈਗਾ ਨਹੀਂ, ਕੰਮ ਕਰ ਨਹੀਂ ਸਕਦੇ ਹੁਣ।
ਤੇ ਪਵਨ ਜੀ, ਮੈਨੂੰ ਦੱਸੋ ਵੀ ਜਦੋਂ ਤੁਸੀਂ ਆਪਣੀ ਗੱਡੀ ਲੈ ਕੇ ਜਾਂਦੇ ਹੋਏ, ਲੋਕ ਕਿੰਨੇ ਕੁ ਫੋਟੋਆਂ ਲਾਉਂਦੇ ਨੇ, ਕਿੰਨੇ ਕੁ ਸੈਲਫੀ ਲਾਉਂਦੇ ਤੁਹਾਡੀ ਇਸ ਗੱਡੀ ਨਾਲ, ਕਿੰਨੇ ਖਿੱਚ ਦਾ ਕੇਂਦਰ ਬਣਦੀ ਹੈ?
ਲੋਕ ਆਪਾਂ ਭਾਜੀ ਕਿਤੇ ਵੀ ਰਸਤੇ ਵਿੱਚ ਜਾਈਦਾ, ਬੰਦਾ ਭਾਵੇਂ 50 ਲੱਖ ਰੁਪਏ ਦੀ ਗੱਡੀ 'ਚ ਬੈਠਾ ਹੋਵੇ, ਉਹਨਾਂ ਨਿਗਾਹ ਪੈ ਗਈ, ਉਹਨਾਂ ਕहीं ਡੱਕ ਕੇ ਆਪਾਂ ਨੂੰ ਪੁੱਛਣਾ ਵਾ, ਫੋਟੋ ਵੀ ਖਿੱਚਦੇ ਆ, ਨਾਲ ਵੀਡੀਓ ਬਣਾਉਂਦੇ ਆ, ਨਾਲ ਆਪਾਂ ਨੂੰ ਪੁੱਛਦੇ ਆ, ਫਿਰ ਦੱਸੀਦਾ ਵੀ ਇਹ ਪੁਰਾਣੀ ਵਿਰਾਸਤ ਆ, ਪੰਜਾਬੀ ਵਿਰਸਾ, ਇਹ ਲੋਕ ਪਿਛੋਕੜ ਭੁੱਲ ਚੁੱਕੇ ਆ, ਇਹਨੂੰ ਆਪਾਂ ਸਾਂਭੀਏ ਭਾਜੀ।
ਤੇ ਮੈਨੂੰ ਇਸ ਵੀ ਹੁਣ ਤੱਕ ਤੁਹਾਡੇ ਹਲਕੇ ਦੇ ਕਿਸੇ ਐਮਐਲਏ, ਕਿਸੇ ਮੰਤਰੀ ਨੇ ਤੁਹਾਨੂੰ ਮਾਨ ਸਨਮਾਨ ਦਿੱਤਾ ਹੋਵੇ ਜਾਂ ਤੁਹਾਡੇ ਮੋਢੇ ਉੱਤੇ ਸ਼ਾਬਾਸ਼ ਦਿੱਤੀ ਹੋਵੇ ਵੀ ਬਹੁਤ ਸੋਹਣਾ ਕੰਮ ਕਰ ਰਿਹਾ, ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਸੀ ਉਹ ਤੁਸੀਂ ਕੰਮ ਕਰ ਰਹੇ ਹੋ, ਇੱਕ ਮਿਹਨਤਕਸ਼ ਬੰਦਾ ਕਰ ਰਿਹਾ ਵਾ, ਕਦੀ ਤੁਹਾਡੇ ਹਲਕੇ ਦੇ ਐਮਐਲਏ, ਮੰਤਰੀ ਕਦੀ ਇਸ ਚੀਜ਼ ਦੀ ਤੁਹਾਨੂੰ ਸ਼ੋਭਾ ਦਿੱਤੀ ਕਦੀ?
ਬਿਲਕੁਲ ਨਹੀਂ ਭਾਜੀ, ਆਪਣੇ ਹਲਕੇ ਦੇ ਐਮਐਲਏ ਨਾ ਕੋਈ ਮੰਤਰੀ ਭਾਜੀ, ਇਹਨਾਂ ਨੇ ਕਦੀ ਨਹੀਂ ਆਪਾਂ ਨੂੰ ਪੁੱਛਿਆ ਕਿ ਆਪਣਾ ਸਨਮਾਨ ਭਾਜੀ ਬਾਬਾ ਸਾਰ ਸਿੰਘ ਦੀ ਸਭਰਾ ਵਾਲੀ, ਉਹ ਇਲਾਕੇ ਦੀ ਮਹਾਨ ਹਸਤੀ, ਆਪਣਾ ਵੱਡਾ ਵੀਰ ਹਰਪ੍ਰੀਤ ਸਭਰਾ, ਉਹਨਾਂ ਨੇ ਭਾਜੀ ਉਚੇਚੇ ਤੌਰ 'ਤੇ ਆਪਾਂ ਨੂੰ ਪਿੰਡ ਸਭਰਾਵਾਂ ਦੇ ਵਿੱਚ ਸੱਦ ਕੇ 5100 ਰੁਪਏ ਸਨਮਾਨਿਤ ਕੀਤਾ ਭਾਜੀ। ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਨਗਰ ਸਭਰਾ ਦੀ ਪੰਚਾਇਤ ਦਾ। ਹੋਰ ਕਿਸੇ ਨੇ ਨਹੀਂ ਭਾਜੀ ਆਪਣੀ ਇਹ ਸਾਰ ਹਜੇ ਤੱਕ ਵੀ ਲਈ।
ਤੇ ਮੈਨੂੰ ਦੱਸੋ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਪੰਜਾਬੀ ਸੱਭਿਆਚਾਰਕ ਦਾ ਪ੍ਰਚਾਰ ਕਰਨਾ ਚਾਹੀਦਾ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਚਾਹੀਦੀ ਆ, ਜਿਹੜੇ ਕੰਮ ਸਰਕਾਰਾਂ ਨਹੀਂ ਕਰਦੀਆਂ ਉਹ ਤੁਸੀਂ ਕਰ ਰਹੇ ਹੋ। ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਅਪੀਲ ਕਰਨਾ ਚਾਹੋਗੇ ਸਾਡੇ ਇਸ ਮਾਧਿਅਮ ਰਾਹੀਂ, ਜੇਕਰ ਉਹ ਤੁਹਾਡੀ ਵੀਡੀਓ ਦੇਖਣ ਦੇ?
ਮੈਂ ਭਾਜੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਇਹੀ ਬੇਨਤੀ ਕਰਦਾ, ਆਪਣੀ ਉਹ ਵੀਡੀਓ ਵੇਖਣ, ਵੇਖ ਕੇ ਆਪਾਂ ਸ਼ਾਬਾਸ਼ ਦੇ ਦੇਣ, ਇੰਨਾ ਬੜਾ ਹੋਰ ਆਪਣੀ ਮੰਗ ਨਹੀਂ ਕੋਈ ਉਹਨਾਂ ਗਾੜੀ ਹੈਗੀ। ਉਹਨਾਂ ਨੂੰ ਵੀ ਪਤਾ ਲੱਗੇ ਵੀ ਪੰਜਾਬ ਦੇ ਵਿੱਚ ਨਵੀਂ ਜਨਰੇਸ਼ਨ ਇਹ ਕੰਮ ਕਰ ਰਹੀ ਆ, ਇਹ ਜੋ ਪਿਛੋਕੜਾ ਲੋਕ ਭੁੱਲ ਚੁੱਕੇ ਆ, ਇਹਨੂੰ ਵੇਖ ਕੇ ਪੁਰਾਣਾ ਵਿਰਸਾ ਚੇਤਾ ਕਰਨ।
ਬਿਲਕੁਲ ਤੁਸੀਂ ਤਸਵੀਰਾਂ ਵਿੱਚ ਸਾਂਝੀ ਕਰ ਰਹੇ ਹੋ। ਤਸਵੀਰਾਂ ਤੁਹਾਨੂੰ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬ੍ਰਹਮਪੁਰੇ ਦੀਆਂ ਦਿਖਾਈਆਂ ਵਾ, ਜਿੱਥੇ ਕਿ ਪਵਨ ਨੌਜਵਾਨ ਇੱਕ ਮਿਹਨਤ ਮਜ਼ਦੂਰੀ ਕਰਦਾ ਅਤੇ ਪੰਜਾਬੀ ਸੱਭਿਆਚਾਰਕ ਪੁਰਾਣਾ ਵਿਰਸਾ ਤੇ ਪੰਜਾਬੀ ਮਾਂ ਬੋਲੀ ਨੂੰ ਸਾਂਭਿਆ ਵਾ। ਆਪਣੀ ਇਸ ਰੇਹੜੀ ਉੱਤੇ ਪੂਰਾ ਪੰਜਾਬ ਦਰਸਾਇਆ ਗਿਆ ਇਸ ਵੱਲੋਂ, ਜਿੱਥੇ ਵੀ ਜਾਂਦਾ ਇੱਕ ਬੜੀ ਖਿੱਚ ਦਾ ਕੇਂਦਰ ਆ। ਲੋਕ 20-20 ਲੱਖ ਦੀਆਂ ਗੱਡੀਆਂ ਛੱਡ ਕੇ ਆਪਣੀਆਂ ਇਸ ਦੀਆਂ ਫੋਟੋਆਂ ਲਵਾਉਂਦੇ ਨੇ, ਸੈਲਫੀਆਂ ਲਵਾਉਂਦੇ ਨੇ। ਤੇ ਮੈਨੂੰ ਇਹ ਦੱਸੋ ਵੀ ਅੱਜ ਕੱਲ੍ਹ ਦੇ ਨੌਜਵਾਨ ਜ਼ਿਆਦਾਤਰ ਪਲੱਸ 2 ਕਰਦੇ ਨੇ, ਵਿਦੇਸ਼ਾਂ ਵਿੱਚ ਬਾਹਰ ਚੱਲ ਜਾਂਦੇ ਨੇ, ABC ਜ਼ਿਆਦਾ ਪੜ੍ਹਦੇ ਨੇ, ਇੰਗਲਿਸ਼ ਜ਼ਿਆਦਾ ਪੜ੍ਹਦੇ ਨੇ, ਉਹ ਪੰਜਾਬੀ ਦਾ ਊੜਾ ਆੜਾ ਨਹੀਂ ਜਾਣਦੇ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਵੀਰ ਜੀ ਉਹਨਾਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ, ਆਈਲੈਟਸ ਕਰਕੇ ਬਾਹਰ ਚਲੇ ਜਾਂਦੇ ਆ, ਸਾਰਾ ਪੰਜਾਬ ਖਾਲੀ ਹੋਈ ਜਾਂਦਾ ਵਾ। ਆਪਾਂ ਪੰਜਾਬ ਦੇ ਵਿੱਚ ਰਹਿ ਕੇ ਹੀ ਕੰਮ ਕਰੀਏ ਭਾਜੀ, ਜਿਹਨੂੰ ਕੰਮ ਕਰਨ ਦਾ ਤਰੀਕਾ ਭਾਜੀ ਉੱਥੇ ਇੱਥੇ ਹੀ ਅਮਰੀਕਾ। ਨਵੀਂ ਮੈਂ ਪੀੜ੍ਹੀ ਨੂੰ ਇਹੀ ਬੇਨਤੀ ਕਰਦਾ, ਇੱਥੇ ਹੀ ਆਪਣਾ ਕੋਈ ਕੋਰਸ ਕਰਨ, ਕੋਈ ਡੀਐਸਪੀ ਦਾ ਕੋਰਸ ਕਰੇ, ਕੋਈ ਐਸਐਸਪੀ ਕਰੇ। ਆਪਣੇ ਪ੍ਰਵਾਸੀ ਵੀਰ ਪੰਜਾਬ 'ਚ ਆ ਕੇ ਡਿਊਟੀਆਂ ਕਰ ਰਹੇ, ਕੋਈ ਪਟਵਾਰੀ ਲੱਗਾ, ਕੋਈ ਐਸਐਸਪੀ ਲੱਗਾ, ਕੋਈ ਡੀਐਸਪੀ ਲੱਗਾ ਵਾ। ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਪੰਜਾਬ 'ਚ ਕੰਮ ਹੈਗਾ ਵਾ, ਇੱਥੇ ਹੀ ਆਪਾਂ ਕੰਮ ਕਰੀਏ ਭਾਜੀ।
ਤੇ ਮੈਨੂੰ ਇਸ ਪਵਨ ਜੀ, ਇਹ ਤਾਂ ਹੋ ਗਿਆ ਤੁਹਾਡਾ ਜਿਹੜਾ ਤੁਸੀਂ ਪੰਜਾਬ ਦੀ ਸੇਵਾ ਕਰ ਰਹੇ ਹੋ, ਪੰਜਾਬੀ ਮਾਂ ਬੋਲੀ ਸੇਵਾ ਕਰ ਰਹੇ ਹੋ। ਕਾਰੋਬਾਰ ਕੀ ਆ, ਪਰਿਵਾਰ ਕਿਸ ਤਰ੍ਹਾਂ ਪਾਲਦਾ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੰਮ ਕੀ ਕਰਦੇ ਹੋ?
ਕਾਰੋਬਾਰ ਭਾਜੀ ਆਪਣਾ 2 ਕਿੱਲੇ ਜ਼ਮੀਨ ਆ, ਨਾਲ ਭਾਜੀ ਇਹ ਆਪਾਂ ਕੰਮ ਕਰੀਏ, ਜਿਹਨੂੰ ਫੋਨ ਆ ਜਾਏ ਆਪਾਂ ਭਾਜੀ ਉਹਨੂੰ ਕੰਮ ਤੇ ਚੱਲ ਜਾਈਦਾ ਵਾ।
ਹਾਂਜੀ।
ਪਰਿਵਾਰ ਦੇ ਵਿੱਚ ਭਾਜੀ ਆਪਣਾ ਰੋਜੀ ਰੋਟੀ ਕਮਾਉਣ ਵਾਸਤੇ 2 ਕਿੱਲੇ ਜ਼ਮੀਨ ਆ, ਨਾਲ ਜੇ ਫੋਨ ਆ ਜਾਏ ਆਪਾਂ ਕੰਮ ਤੇ ਚੱਲ ਜਾਈਦਾ। ਹੁਣ ਆਪਣੀਆਂ ਵੀਡੀਓ ਭਾਜੀ ਪਿੰਡ ਪਿੰਡ ਵਿੱਚ ਜਿਹੜੀ ਸਾਰੇ ਪੰਜਾਬ 'ਚ ਵਾਇਰਲ ਹੋ ਚੁੱਕੀਆਂ ਵਾ। ਹੁਣ ਆਪਣੇ ਪਿੰਡਾਂ ਵਿੱਚ ਜਦੋਂ ਕਮੇਟੀ ਦਾ ਫੋਨ ਆਉਂਦਾ ਵਾ, ਆਪਾਂ ਜਾਂਦੇ ਹਾਂ, ਉੱਥੇ ਜਾ ਕੇ ਇਹਦਾ ਆਪਾਂ ਵਿਚਾਰ ਕਰੀ ਦੀ, ਦੱਸੀ ਦਾ ਉਹਨਾਂ ਨੂੰ ਭਾਜੀ। ਹੁਣ ਵੀ ਮੈਂ ਅੱਜ ਡੱਲਵਾਂ ਬਾਰਡਰ ਤੇ ਪਿੰਡ ਭਾਜੀ, ਉੱਥੋਂ ਦੀ ਕਮੇਟੀ ਨੇ ਸੱਦਿਆ ਸੀ, ਉੱਥੋਂ ਹੀ ਸਿੱਧਾ ਇੱਥੇ ਆ ਰਹੇ ਹਾਂ ਭਾਜੀ।
ਤੇ ਮੈਨੂੰ ਦੱਸੋ ਵੀ ਮਾਝੇ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਤੁਹਾਡੇ ਕੋਲ ਇਹ ਜਿਹੜੀ ਤੁਸੀਂ ਰੇਹੜੀ ਤਿਆਰ ਕੀਤੀ ਆ, ਮਾਝੇ ਦੇ ਵਿੱਚ ਜਾਂ ਪੰਜਾਬ ਵਿੱਚ ਤੁਹਾਡੇ ਵੱਲੋਂ ਇਕੱਲੇ ਇਸ ਤਰ੍ਹਾਂ ਤਿਆਰ ਕੀਤੀ ਗਈ ਜਾਂ ਹੋਰ ਲੋਕਾਂ ਨੇ ਇਸ ਤਰ੍ਹਾਂ ਦੀ ਪੁਰਾਣਾ ਸੱਭਿਆਚਾਰਕ ਪੰਜਾਬੀ ਮਾਂ ਬੋਲੀ ਸੇਵਾ ਕਰ ਰਹੇ ਨੇ?
ਇਹ ਭਾਜੀ ਪੰਜਾਬੀ ਵਿਰਸੇ ਬਾਰੇ ਜਿਹੜੀ ਆਪਾਂ ਚੀਜ਼ ਤਿਆਰ ਕੀਤੀ ਆ, ਪੂਰੇ ਇੰਡੀਆ ਵਿੱਚ ਹੀ ਆਪਾਂ ਹੀ ਭਾਜੀ ਤਿਆਰ ਕੀਤੀ ਆ। ਹੁਣ ਵੇਖ ਕੇ ਕੋਈ ਲੱਖ ਕਾਪੀ ਕਰ ਲਿਓ, ਗੱਲ ਵੱਖਰੀ ਆ, ਪਰ ਆਪਾਂ ਹੀ ਪੰਜਾਬ ਦੇ ਵਿੱਚ ਭਾਜੀ ਇਹ ਕਲਾ ਵਰਤੀ ਆ।
ਤੇ ਪਵਨ ਜੀ, ਪੈਸਿਆਂ ਦੀ ਗੱਲ ਕਰੀਏ, ਕਿੰਨੇ ਕੁ ਪੈਸੇ ਲੱਗ ਗਏ ਨੇ ਇਸ ਰੇਹੜੀ ਉੱਤੇ ਤੇ ਹੋਰ ਕੀ ਚੀਜ਼ ਮਨ 'ਚ ਸ਼ੌਂਕ ਹੈਗਾ ਵੀ ਉਹ ਜਿਹੜੀ ਚੀਜ਼ ਰਹਿ ਗਈ ਆ ਪੂਰੀ ਕਰਨ ਦੀ?
ਮਨ 'ਚ ਸ਼ੌਕ ਹੋਰ ਵੀ ਹੈਗਾ ਭਾਜੀ, ਉਹ ਸਮੇਂ ਦੇ ਹਿਸਾਬ ਨਾਲ ਜਿਉਂ ਜਿਉਂ ਟਾਈਮ ਅੱਛੀ ਦਿਮਾਗ 'ਚ ਗੱਲਾਂ ਆਉਣਗੀਆਂ, ਉਸ ਹਿਸਾਬ ਨਾਲ ਲਾਈ ਜਾਵਾਂਗੇ। ਇਹਦੇ ਤੇ ਭਾਜੀ ਕੋਈ ਡੈਕੋਰੇਸ਼ਨ ਤੇ ਮਿਸਤਰੀ ਲੇਬਰ ਪਾ ਕੇ ਕੋਈ 29-30 ਹਜ਼ਾਰ ਰੁਪਈਆ ਭਾਜੀ ਲੱਗ ਗਿਆ ਵਾ। ਮੋਟਰਸਾਈਕਲ ਦਾ ਜਾਂ ਗੱਡੀ ਦਾ ਖਰਚਾ ਵੱਖਰਾ ਭਾਜੀ।
ਠੀਕ ਹੈ ਜੀ, ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬ੍ਰਹਮਪੁਰੀ ਦੇ ਸਾਂਝੀ ਕੀਤੀਆਂ, ਜਿੱਥੇ ਕਿ ਪਵਨ ਇੱਕ ਮਿਹਨਤ ਮਜ਼ਦੂਰੀ ਕਰਦਾ ਨੌਜਵਾਨ, ਬੱਚੇ ਵੀ ਸਕੂਲ ਦੇ ਢਾਉਂਦਾ, ਹੋਰ ਵੀ ਕੰਮ ਜਿਹੜਾ ਕਿ ਇਸ ਰੇਹੜੀ ਦਾ ਕਰਦਾ ਅਤੇ ਹਰਿਆਲੀ ਨੂੰ ਬਹੁਤ, ਜਿੱਥੇ ਕਿ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਵੀ ਹਰਿਆਲੀ ਜਿਹੜਾ ਕਿ ਪੌਦੇ ਲਗਾਏ ਜਾਣ, ਹਰਿਆਲੀ ਨੂੰ ਜਿਹੜਾ ਕਿ ਬਹੁਤ ਧਿਆਨ ਵਿੱਚ ਰੱਖਿਆ ਗਿਆ ਵਾ। ਤੁਸੀਂ ਦੇਖਿਆ ਜਿੱਥੇ ਕਿ ਸਰਕਾਰਾਂ ਨੂੰ ਕੰਮ ਕਰਨੇ ਚਾਹੀਦੇ ਸੀ, ਪੰਜਾਬ ਮਾਂ ਬੋਲੀ ਦੀ ਸੇਵਾ ਕਰਨੀ ਚਾਹੀਦੀ ਸੀ, ਪੰਜਾਬ ਦਾ ਉਪਰਾਲਾ ਕਰਨਾ ਚਾਹੀਦਾ ਸੀ, ਇਹ ਜਿਹੜੀ ਕਿ ਸੇਵਾ ਪਵਨ ਵੱਲੋਂ ਕੀਤੀ ਜਾ ਰਹੀ ਹੈ, ਜਿਹੜਾ ਕਿ ਇੱਕ ਨੌਜਵਾਨ ਮਿਹਨਤ ਮਜ਼ਦੂਰੀ ਕਰਦਾ ਵਾ ਅਤੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਨੌਜਵਾਨ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੀ ਆਪਣੀ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਵਿਰਸੇ ਨੂੰ ਜਿਹੜਾ ਕਿ ਪਿਆਰ ਕਰਦੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਕਿ ਰੇਹੜੀ ਤਿਆਰ ਕੀਤੀ ਗਈ ਹੈ, ਕਾਫੀ ਖਿੱਚ ਦਾ ਕੇਂਦਰ ਵੀ ਆ। ਲੋਕ ਆਪਣੀਆਂ 20-20 ਲੱਖ ਦੀਆਂ ਗੱਡੀਆਂ ਛੱਡ ਕੇ ਇਸ ਗੱਡੀ ਦੇ ਨਾਲ ਫੋਟੋਆਂ ਲਵਾਉਂਦੇ ਨੇ, ਸੈਲਫੀ ਲਵਾਉਂਦੇ ਨੇ ਅਤੇ ਪਵਨ ਨੂੰ ਕਿਤੇ ਕਿਤੇ ਮਨ ਨੂੰ ਖੁਸ਼ੀ ਹੁੰਦੀ ਆ ਕਿ ਉਹ ਪੰਜਾਬੀ ਮਾਂ ਬੋਲੀ ਅਤੇ ਪੰਜਾਬੀਅਤ, ਪੰਜਾਬੀ ਵਿਰਸੇ ਦੀ ਜਿਹੜਾ ਕਿ ਸੇਵਾ ਕਰ ਰਿਹਾ। ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਇਹ ਤਸਵੀਰਾਂ ਨੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬ੍ਰਹਮਪੁਰੇ ਦੀਆਂ। ਕੱਲੀ ਕੱਲੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿਸ ਤਰ੍ਹਾਂ ਇਹ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਿਹਾ, ਪੰਜਾਬੀ ਦੀ ਸੇਵਾ ਕਰ ਰਿਹਾ। ਬਿਲਕੁਲ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਕੱਲੀ ਕੱਲੀ ਤੁਹਾਨੂੰ ਜਿਹੜੀ ਤਸਵੀਰ ਜਿਹੜੀ ਸਾਂਝੀ ਕੀਤੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Sada Punjab Canada TV ਲਈ ਅੰਮ੍ਰਿਤਸਰ।